ਆਪਾਂ ਕੋਰਟਸ ਨਾਲ ਆਲਮੋਸਟ ਰੋਜ਼ ਦੇਖਦੇ ਹਾਂ ਤੇ ਹਰ ਥਾਣੇ 'ਚ ਦੇਖਦੇ ਹਾਂ ਕਿ ਕੰਪਲੇਂਟਸ ਆਉਂਦੀਆਂ ਕੁੜੀਆਂ ਦੀ, ਪਹਿਲਾਂ ਅਫੇਅਰ ਚੱਲਿਆ, ਬੜੇ ਸਾਲ ਤੱਕ ਨਾਲ ਰਹੇ, ਜਦ ਤੱਕ ਸਭ ਕੁਝ ਠੀਕ ਸੀ, ਠੀਕ ਹੈ, ਕਿਸੇ ਰੀਜ਼ਨ ਨਾਲ ਲੜਾਈ ਕਰਕੇ ਲੜਕਾ ਕਹਿੰਦਾ ਮੈਂ ਨਹੀਂ ਨਾਲ ਨਾਲ ਰਹਿਣਾ ਚਾਹੁੰਦਾ, ਤੇ ਕੁੜੀਆਂ ਪੁਲਿਸ ਸਟੇਸ਼ਨ ਜਾ ਕੇ ਮੁੰਡੇ ਦੇ ਅਗੇਂਸਟ ਰੇਪ ਦਾ ਕੇਸ ਕਰ ਦਿੰਦੀ ਹੈ। ਬੜੇ ਸਾਲ ਤੱਕ ਬਹੁਤ ਲੜਕੇ ਇਹੋ ਜਿਹੇ ਵੀ ਹੈ ਜਿਹੜੇ ਰੇਪ ਕੇਸ 'ਚ ਕੋਰਟਾਂ 'ਚ ਧੱਕੇ ਖਾ ਕੇ ਜੇਲ੍ਹਾਂ 'ਚ ਗਏ ਵੀ ਹੈ। ਪਰ ਹੁਣ ਕਿ ਜੀ ਜੇ ਤੁਹਾਡਾ ਕੰਸੈਂਟ ਸੀਗਾ, ਜੇ ਤੁਸੀਂ ਨਾਲ ਰਹੇ ਹੋ ਤੇ ਵਿਦ ਫਿਊਚਰ ਤੁਹਾਡਾ ਰਿਲੇਸ਼ਨਸ਼ਿਪ ਫੇਲ ਹੋ ਜਾਂਦਾ ਹੈ ਕਿਸੇ ਰੀਜ਼ਨ ਤੋਂ, ਤਾਂ ਉਹ ਰੇਪ ਨਹੀਂ ਹੈ। ਕਿ ਤੁਸੀਂ ਲੜਕੀਆਂ ਹੋ, ਅਠਾਰਾਂ ਸਾਲ ਸੇ ਵੱਡੀ ਹੋ, ਤੁਹਾਨੂੰ ਸਭ ਹਰ ਗੱਲ ਪਤਾ ਹੈ, ਰਿਲੇਸ਼ਨ ਪਤਾ ਹੈ, ਜ਼ਿੰਦਗੀ ਦੇ ਬਾਰੇ ਪਤਾ ਹੈ ਤੇ ਤੁਸੀਂ ਡਿਸੀਜਨ ਮੇਕਿੰਗ ਆਪਣੀ ਰੱਖ ਸਕਦੇ ਹੋ। ਜੇ ਕੱਲ ਕਿਸੇ ਰੀਜ਼ਨ ਤੋਂ ਬੀਇੰਗ ਅ ਹਿਊਮਨ ਤੁਹਾਡੇ ਆਪਸ 'ਚ ਕੋਈ ਲੜਾਈ ਜਾਂ ਭੇਦਭਾਵ ਭੇਦਭਾਵ ਆ ਜਾਂਦਾ ਹੈ, ਫਿਰ ਉਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਕੱਲ ਜਾ ਕੇ ਇਹ ਬੋਲੋ ਕਿ ਜੀ ਮੇਰਾ ਤਾਂ ਰੇਪ ਕੀਤਾ ਗਿਆ ਸੀ। ਐਫ ਆਈ ਆਰ ਹੋ ਜਾਂਦੀ ਹੈ। ਲੜਕੇ ਨੂੰ ਆਪਣਾ ਸੱਚ ਦੱਸਣ ਲਈ ਸਾਲੋਂ ਸਾਲ ਧੱਕੇ ਖਾਣੇ ਪੈਂਦੇ ਕੋਰਟ 'ਚ। ਉਹਦੇ ਕਰਕੇ ਉਹਦੀ ਯੰਗ ਏਜ ਜਾਂਦੀ ਹੈ, ਉਹਦੇ ਕਰਕੇ ਉਹਦਾ ਸਮਾਜ 'ਚ ਇੱਕ ਨਾਂ ਖਰਾਬ ਹੁੰਦਾ, ਕਿਉਂਕਿ ਕਿਸੇ ਤੇ ਕੋਈ ਰੇਪ ਦਾ ਕੇਸ ਲੱਗਿਆ ਹੋਵੇ, ਕੋਈ ਉਹਨੂੰ ਘਰ ਬਿਠਾ ਕੇ ਰਾਜ਼ੀ ਨਹੀਂ, ਕੋਈ ਉਹਨੂੰ ਆਪਣੇ ਨਾਲ ਦੋਸਤਾਂ ਨਾਲ, ਆਪਣੀ ਭੈਣ ਭਰਾ ਨਾਲ ਬਿਠਾ ਕੇ ਰਾਜ਼ੀ ਨਹੀਂ ਹੈ। ਤੇ ਜਿਹੜਾ ਉਹ ਜੇ ਕਲੰਕ ਲੱਗਦਾ ਨਾ, ਉਹ ਬੰਦੇ ਨੂੰ ਖਾ ਜਾਂਦਾ। ਲਿਵ ਇਨ 'ਚ ਵੀ ਰਹਿ ਰਹੇ ਹੋ, ਉਹ ਤੋਂ ਛੇ ਮਹੀਨੇ ਤੋਂ ਉੱਪਰ ਰਹਿ ਰਹੇ ਹੋ, ਤਾਂ ਤੁਸੀਂ ਰੇਪ ਐਲੀਗੇਸ਼ਨ ਬਾਅਦ 'ਚ ਨਹੀਂ ਲਾ ਸਕਦੇ। ਜੇ ਅੱਜ ਕੋਈ ਕੁੜੀ ਇਲਜ਼ਾਮ ਲਾ ਦੇ ਤੇ ਕੁੜੀ ਦਾ ਇਲਜ਼ਾਮ ਪ੍ਰੂਫ ਹੋ ਜੇ, ਸਾਡੇ ਲਾਅ 'ਚ ਪ੍ਰੋਵੀਜ਼ਨ ਵੀ ਹੈ, ਸਜ਼ਾ ਦੇ ਨਾਲ ਉਹ ਕੁੜੀ ਨੂੰ ਕੰਪਨਸੇਟ ਵੀ ਕਰੋ। ਪਰ ਮੁੰਡੇ ਲਈ ਕੋਈ ਪ੍ਰੋਵੀਜ਼ਨ ਨਹੀਂ ਹੈ ਕਿ ਗਲਤ ਕੀਤਾ ਤਾਂ ਉਹਨੂੰ ਕੰਪਨਸੇਟ ਕਰੋ। ਤੇ ਮੁੰਡਿਆਂ ਲਈ ਥੋੜੀ ਜਿਹੀ ਪ੍ਰੋਬਲਮ ਤਾਂ ਹੈਗੀ ਹੈ। ਤੇ ਸਭ ਤੋਂ ਗਲਤ ਗੱਲ ਇਹ, ਜਿਹੜੀ ਕੁੜੀ ਇਹ ਫਾਲਸ ਕੇਸ ਪਾਉਂਦੀ, ਉਹ ਇਹ ਨਹੀਂ ਸਮਝਦੀ ਕਿ ਕੱਲ ਜਿਹੜਾ ਜੈਨੂਇਨ ਕੇਸ ਆਏਗਾ, ਉਹਨਾਂ ਦੀ ਕੀ ਗਲਤੀ ਸੀ। ਕਿਉਂਕਿ ਅੱਜ ਦੇ ਟਾਈਮ 'ਚ ਜੇ ਕੋਈ ਸਾਨੂੰ ਸੁਣਨ ਨੂੰ ਆਉਂਦਾ ਨਾ ਰੇਪ ਹੈ, ਜਾਂ ਮੇਰੇ ਕੋਲ ਕੋਈ ਕਲਾਇੰਟ ਦਾ ਰੇਪ ਹੈ, ਮੈਂ ਪਹਿਲਾਂ ਕਲੀਅਰ ਕੱਟ ਪੁੱਛਦਾ ਕਿ ਕੰਸੈਂਟ ਨਾਲ ਪਹਿਲਾਂ ਕੋਈ ਰਿਲੇਸ਼ਨ ਸੀਗਾ? ਤੇ ਤੁਸੀਂ ਮੰਨੋਗੇ ਸੱਤਰ ਪਰਸੈਂਟ ਕੇਸ ਜਿਹੜੇ ਰੇਪ ਦੇ ਇਸ ਟਾਈਮ ਫਾਈਲ ਹੋ ਰਹੇ ਆ, ਉਹ ਇਹੀ ਹੋ ਰਿਹਾ ਕਿ ਹਾਂ, ਮੇਰਾ ਪਹਿਲਾਂ ਰਿਲੇਸ਼ਨ ਸੀਗਾ।
ਜਿਹੜੇ ਕਿ ਕੁੜੀਆਂ ਮੁੰਡਿਆਂ ਤੇ ਐਲੀਗੇਸ਼ਨ ਲਾ ਦਿੰਦੇ ਆ ਕਿ ਇਹਨਾਂ ਨੇ ਮੇਰੇ ਤੇ ਰੇਪ ਕੀਤਾ, ਛੇ ਛੇ ਮਹੀਨੇ, ਸੱਤ ਸੱਤ ਮਹੀਨੇ ਉਹਨਾਂ ਨਾਲ ਲਿਵਿੰਗ 'ਚ ਰਹਿ ਕੇ, ਕਿ ਸਾਡੇ ਤੇ ਕੇਸ ਕਰ ਦਿੰਦੇ ਆ, ਕਿ ਰੇਪ ਕੇਸ ਕਰ ਦਿੰਦੇ ਆ ਮੁੰਡਿਆਂ ਦੇ ਉੱਤੇ। ਫਿਰ ਉਹ ਮੁੰਡੇ ਕੇਸ ਵੀ ਲੜਦੇ ਆ। ਜਿਹੜੇ ਤਾਂ ਗਲਤ ਹੈ ਉਹ ਤਾਂ ਆਪਾਂ ਮੰਨ ਸਕਦੇ ਆ, ਜਿਹੜੇ ਸਹੀ ਹੁੰਦੇ ਉਹਨਾਂ ਨੂੰ ਵੀ ਇਨਸਾਫ ਨਹੀਂ ਮਿਲਦਾ, ਮੁੜ ਕੇ ਉਹ ਫਿਰ ਗਲਤ ਸਟੈਪ ਚੱਕ ਕੇ ਸੁਸਾਈਡ ਵਗੈਰਾ ਕਰਦੇ ਆ।
ਬਿਲਕੁਲ।
ਤੁਸੀਂ ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਤਾਂ ਬਾਰੇ ਕਹਾਂਗਾ, ਹੁਣ ਤਾਂ ਨਾ ਇੱਕ ਮੈਂ ਜੇ ਤੁਹਾਨੂੰ ਸਹੀ ਦੱਸਾਂ, ਕੋਰਟ 'ਚ ਬਹੁਤ ਹੀ ਆਮ ਗੱਲ ਹੋ ਚੁੱਕੀ ਸੀ ਕਿ ਹਰ ਆਏ ਦਿਨ ਇਹੋ ਜਿਹੇ ਕੇਸ ਆਉਂਦੇ ਸੀ ਜਿਸ 'ਚ ਕਿ ਆਪਾਂ ਕਹਿੰਦੇ ਹਾਂ ਕਿ ਕੁੜੀਆਂ ਕੀ ਕਰਦੀਆਂ ਸੀ, ਅਫੇਅਰ ਚੱਲਿਆ ਬਹੁਤ ਟਾਈਮ ਤੱਕ ਕਿਸੇ ਰੀਜ਼ਨ ਤੋਂ। ਬੜਾ ਅਨਫੋਰਚੂਨੇਟਲੀ ਇਹ ਸੀਨ ਹੈ ਕਿ ਆਪਾਂ ਕੋਰਟਸ ਨਾਲ ਆਲਮੋਸਟ ਰੋਜ਼ ਦੇਖਦੇ ਹਾਂ ਤੇ ਹਰ ਥਾਣੇ 'ਚ ਦੇਖਦੇ ਹਾਂ ਕਿ ਕੰਪਲੇਂਟਸ ਆਉਂਦੀਆਂ ਕੁੜੀਆਂ ਦੀ, ਪਹਿਲਾਂ ਅਫੇਅਰ ਚੱਲਿਆ, ਬੜੇ ਸਾਲ ਤੱਕ ਨਾਲ ਰਹੇ, ਜਦ ਤੱਕ ਸਭ ਕੁਝ ਠੀਕ ਸੀ, ਠੀਕ ਹੈ। ਤੇ ਇੱਕ ਹਿਊਮਨ ਨੇਚਰ ਆਪਾਂ ਕਹਿੰਦੇ ਹਾਂ, ਹਰ ਕਿਸੇ ਦੀ ਕਿਸੇ ਨਾਲ ਲੜਾਈ ਹੋ ਸਕਦੀ ਹੈ, ਤੇ ਕਿਸੇ ਰੀਜ਼ਨ ਨਾਲ ਲੜਾਈ ਕਰਕੇ ਲੜਕਾ ਕਹਿੰਦਾ ਮੈਂ ਨਹੀਂ ਨਾਲ ਨਾਲ ਰਹਿਣਾ ਚਾਹੁੰਦਾ, ਤੇ ਕੁੜੀਆਂ ਪੁਲਿਸ ਸਟੇਸ਼ਨ ਜਾ ਕੇ ਮੁੰਡੇ ਦੇ ਅਗੇਂਸਟ ਰੇਪ ਦਾ ਕੇਸ ਕਰ ਦਿੰਦੀ ਹੈ। ਬੜੇ ਸਾਲ ਤੱਕ ਬਹੁਤ ਲੜਕੇ ਇਹੋ ਜਿਹੇ ਵੀ ਹੈ ਜਿਹੜੇ ਰੇਪ ਕੇਸ 'ਚ ਕੋਰਟਾਂ 'ਚ ਧੱਕੇ ਖਾ ਕੇ ਜੇਲ੍ਹਾਂ 'ਚ ਗਏ ਵੀ ਹੈ। ਪਰ ਹੁਣ ਬਹੁਤ ਵਧੀਆ ਗੱਲ ਹੈ ਕਿ ਆਲਮੋਸਟ ਹਰ ਸਟੇਟ ਨੇ, ਇਨਕਲੂਡਿੰਗ ਆਪਣੀ ਆਨਰੇਬਲ ਸੁਪਰੀਮ ਕੋਰਟ ਨੇ, ਬਹੁਤ ਸਾਰੀ ਵਧੀਆ ਵਧੀਆ ਜਜਮੈਂਟਸ ਦਿੱਤੀ ਜਿਨ੍ਹਾਂ ਨੇ ਕਲੀਅਰ ਕੱਟ ਕਿਹਾ ਹੈ ਕਿ ਜੀ ਜੇ ਤੁਹਾਡਾ ਕੰਸੈਂਟ ਸੀਗਾ, ਜੇ ਤੁਸੀਂ ਨਾਲ ਰਹੇ ਹੋ ਤੇ ਵਿਦ ਫਿਊਚਰ ਤੁਹਾਡਾ ਰਿਲੇਸ਼ਨਸ਼ਿਪ ਫੇਲ ਹੋ ਜਾਂਦਾ ਹੈ ਕਿਸੇ ਰੀਜ਼ਨ ਤੋਂ, ਤਾਂ ਉਹ ਰੇਪ ਨਹੀਂ ਹੈ।
ਕਿ ਤੁਸੀਂ ਲੜਕੀਆਂ ਹੋ, ਅਠਾਰਾਂ ਸਾਲ ਸੇ ਵੱਡੀ ਹੋ, ਤੁਹਾਨੂੰ ਸਭ ਹਰ ਗੱਲ ਪਤਾ ਹੈ, ਰਿਲੇਸ਼ਨ ਪਤਾ ਹੈ, ਜ਼ਿੰਦਗੀ ਦੇ ਬਾਰੇ ਪਤਾ ਹੈ ਤੇ ਤੁਸੀਂ ਡਿਸੀਜਨ ਮੇਕਿੰਗ ਆਪਣੀ ਰੱਖ ਸਕਦੇ ਹੋ। ਜੇ ਕੱਲ ਕਿਸੇ ਰੀਜ਼ਨ ਤੋਂ ਬੀਇੰਗ ਅ ਹਿਊਮਨ ਤੁਹਾਡੇ ਆਪਸ ਚ ਕੋਈ ਲੜਾਈ ਜਾਂ ਭੇਦਭਾਵ ਭੇਦਭਾਵ ਆ ਜਾਂਦਾ ਹੈ, ਫਿਰ ਉਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਕੱਲ ਜਾ ਕੇ ਇਹ ਬੋਲੋ ਕਿ ਜੀ ਮੇਰਾ ਤਾਂ ਰੇਪ ਕੀਤਾ ਗਿਆ ਸੀ। ਇਸ ਕਰਕੇ ਹੁਣ ਬਹੁਤ ਘੱਟ ਹੋ ਗਿਆ ਇਹੋ ਜਿਹੇ ਕੇਸਿਸ ਜੇ ਵੱਧ ਰਹੇ ਆ। ਐਲੀਗੇਸ਼ਨਸ ਲੱਗਦੀਆਂ ਨੇ। ਸਭ ਤੋਂ ਬੁਰੀ ਗੱਲ ਆਪਣੇ ਲਾਅ 'ਚ, ਬੁਰੀ ਨਹੀਂ ਕਵਾਂਗੇ, ਪ੍ਰੋਸੀਜਰਲ ਡਿਫਿਕਲਟੀ ਜਿਹੜੀ ਆਉਂਦੀ ਹੈ, ਉਹ ਸਭ ਤੋਂ ਜ਼ਿਆਦਾ ਇਹ ਹੈ ਕਿ ਐਫ ਆਈ ਆਰ ਹੋ ਜਾਂਦੀ ਹੈ, ਲੜਕੇ ਨੂੰ ਆਪਣਾ ਸੱਚ ਦੱਸਣ ਲਈ ਸਾਲੋਂ ਸਾਲ ਧੱਕੇ ਖਾਣੇ ਪੈਂਦੇ ਕੋਰਟ 'ਚ। ਉਹਦੇ ਕਰਕੇ ਉਹਦੀ ਯੰਗ ਏਜ ਜਾਂਦੀ ਹੈ, ਉਹਦੇ ਕਰਕੇ ਉਹਦਾ ਸਮਾਜ 'ਚ ਇੱਕ ਨਾਂ ਖਰਾਬ ਹੁੰਦਾ, ਕਿਉਂਕਿ ਕਿਸੇ ਤੇ ਕੋਈ ਰੇਪ ਦਾ ਕੇਸ ਲੱਗਿਆ ਹੋਵੇ, ਕੋਈ ਉਹਨੂੰ ਘਰ ਬਿਠਾ ਕੇ ਰਾਜ਼ੀ ਨਹੀਂ, ਕੋਈ ਉਹਨੂੰ ਆਪਣੇ ਨਾਲ ਦੋਸਤਾਂ ਨਾਲ, ਆਪਣੀ ਭੈਣ ਭਰਾ ਨਾਲ ਬਿਠਾ ਕੇ ਰਾਜ਼ੀ ਨਹੀਂ ਹੈ। ਤੇ ਜਿਹੜਾ ਉਹ ਜੇ ਕਲੰਕ ਲੱਗਦਾ ਨਾ, ਉਹ ਬੰਦੇ ਨੂੰ ਖਾ ਜਾਂਦਾ ਉਹ। ਤੇ ਹੁਣ ਇਹ ਹੈ ਕਿ ਚਲੋ ਸੁਪਰੀਮ ਕੋਰਟ ਨੇ ਹੁਣ ਇੱਕ ਨਵੀਂ ਜਜਮੈਂਟ ਵੀ ਆਈ ਸੀ, ਕਹਿੰਦੇ ਜੇ ਤੁਸੀਂ ਲਿਵ ਇਨ ਚ ਵੀ ਰਹਿ ਰਹੇ ਹੋ, ਉਹ ਤੋਂ ਛੇ ਮਹੀਨੇ ਤੋਂ ਉੱਪਰ ਰਹਿ ਰਹੇ ਹੋ, ਤਾਂ ਤੁਸੀਂ ਰੇਪ ਐਲੀਗੇਸ਼ਨ ਬਾਅਦ ਚ ਨਹੀਂ ਲਾ ਸਕਦੇ। ਪਰ ਕਹਿੰਦੇ ਨਾ ਇੱਕ ਹਾਲੇ ਕਈ ਲੂਪ ਹੋਲਸ ਹੁੰਦੇ ਲਾਅ ਚ, ਉਸ 'ਚ ਇੱਕ ਲੂਪ ਹੋਲ ਇਹ ਹੈ ਕਿ ਮੁੰਡਿਆਂ ਦੀ ਸੁਣਵਾਈ ਬਹੁਤ ਘੱਟ ਹੁੰਦੀ ਹੈ ਤੇ ਆਪਣੀ ਗੱਲ ਰੱਖਦੇ ਰੱਖਦੇ ਸਾਲੋਂ ਸਾਲ ਹੋ ਜਾਂਦੇ, ਤੇ ਇਹੋ ਜਿਹਾ ਇਰਰਿਪੇਅਰੇਬਲ ਲਾਸ ਹੁੰਦਾ ਕਿ ਮੁੜ ਕੇ ਉਹ ਬੰਦਾ ਉਹ ਲਾਸ ਨੂੰ ਕਵਰ ਕਰ ਹੀ ਨਹੀਂ।
ਹੁਣ ਕਾਫੀ ਕੇਸਿਸ ਸਾਡੇ ਕੋਲ ਵੀ ਆਉਂਦੇ, ਅਸੀਂ ਵੀ ਦੇਖਦੇ ਹਾਂ, ਤੁਹਾਡੇ ਕੋਲ ਵੀ ਆਉਂਦੇ ਹੋਣਗੇ, ਜਿਹਦੇ ਕਿ ਵਿੱਚ ਕੋਈ ਕੇਸ ਲੱਗਦਾ, ਉਹ ਕੇਸ ਪੰਦਰਾਂ ਵੀਹ ਸਾਲ ਨਿਕਲ ਜਾਂਦਾ। ਇੱਕ ਤਾਂ ਬੰਦੇ ਦਾ ਫਿਊਚਰ ਵੀ ਗਿਆ, ਉਮਰ ਵੀ ਗਈ। ਉਸ ਤੋਂ ਬਾਅਦ ਜਦੋਂ ਬੰਦਾ ਬਾਹਰ ਆਉਂਦਾ ਹੈ, ਭਾਵੇਂ ਉਹ ਕੇਸ ਜਿੱਤ ਵੀ ਗਿਆ ਹੋਵੇ, ਭਾਵੇਂ ਉੱਤੇ ਕੋਈ ਐਲੀਗੇਸ਼ਨ ਨਾ ਵੀ ਲੱਗਾ, ਪਰ ਲੋਕੀ ਫੇਰ ਵੀ ਉਹਨੂੰ ਗਲਤ ਤਰੀਕੇ ਨਾਲ ਦੇਖਦੇ ਆ, ਕਿਉਂਕਿ ਉਹਦੀ ਉਹ ਬਣ ਜਾਂਦੀ ਹੈ ਕਿ ਹਾਂ ਵੀ ਇਹਨੇ ਰੇਪ ਕੀਤਾ ਸੀ, ਕੀ ਪਤਾ ਪੈਸਾ ਚੜ੍ਹ ਕੇ ਨਾ ਬਾਹਰ ਆਇਆ ਹੋਵੇ।
ਬਿਲਕੁਲ ਸਹੀ।
ਇੱਕ ਉਹ ਬੰਦੇ ਦਾ ਫਿਊਚਰ ਕੀ, ਉਹਦੀ ਪੂਰੀ ਲਾਈਫ ਖਰਾਬ ਕਰ ਦਿੱਤੀ ਜਾਂਦੀ ਹੈ ਆਹ ਚੀਜ਼ ਨੂੰ ਲੈ ਕੇ।
ਮੈਂ ਉਹੀ ਕਿਹਾ ਨਾ ਕਿ ਸਾਡੇ ਲਾਅ 'ਚ ਕੀ ਹੈ, ਸਾਡੇ ਲਾਅ 'ਚ ਜਿਹੜਾ ਪ੍ਰੋਸੀਜਰ ਹੈ ਨਾ, ਉਹ ਬਹੁਤ ਲੰਬਾ ਹੈ, ਜਿਹਨੂੰ ਤੁਸੀਂ ਬੜੀ ਵਾਰ ਫਿਲਮ 'ਚ ਵੀ ਸੁਣਿਆ, ਲੋਕਾਂ ਦਾ ਵੀ ਸੁਣਿਆ ਕਿ ਕਚਹਿਰੀਆਂ ਦੇ ਧੱਕੇ ਖਾ ਕੇ ਥੱਕ ਗਏ, ਤਾਰੀਖ ਪੇ ਤਾਰੀਖ। ਉਹ ਸੱਚਾਈ ਹੈ, ਕਿਉਂਕਿ ਸਾਡਾ ਜਿਹੜਾ ਕਨਸਟੀਟਿਊਸ਼ਨ ਆ, ਉਹ ਇੱਕ ਪਾਰਟਿਕੂਲਰ ਰਾਈਟ ਦਿੰਦਾ ਹੈ, ਆਡੀ ਆਲਟਰਮ ਪੈਟਰਮ ਇੱਕ ਲੈਟਿਨ ਵਰਡ ਹੈ, ਜਿਹੜਾ ਕਿ ਮਤਲਬ ਹੈ ਓਪਰਚੁਨਿਟੀ ਆਫ ਬੀਇੰਗ ਹਰਡ, ਕਿ ਕਿਸੇ ਨੂੰ ਵੀ ਸੁਣੇ ਬਿਨਾ ਉਹਦੇ ਤੇ ਕੋਈ ਵੀ ਐਲੀਗੇਸ਼ਨ ਨਹੀਂ ਲਗਾਈ ਜਾਏਗੀ, ਉਹਨੂੰ ਸੁਣੇ ਬਿਨਾ ਉਸ ਤੋਂ ਕੋਈ ਉਹਨੂੰ ਕੋਈ ਵੀ ਸਜ਼ਾ ਨਹੀਂ ਦਿੱਤੀ ਜਾਏਗੀ। ਤੇ ਉਹ ਸੁਣਨ ਲਈ ਜਿਹੜਾ ਟਾਈਮ ਲੱਗਦਾ ਨਾ, ਦੋਨੋਂ ਧਿਰਾਂ ਦੀ ਗੱਲ ਰੱਖਣ ਲਈ, ਦੋਨੋਂ ਪਾਰਟੀਆਂ ਦੀ ਗੱਲ ਰੱਖਣ ਲਈ ਜੋ ਟਾਈਮ ਲੱਗਦਾ, ਉਹ ਟਾਈਮ ਕਈ ਵਾਰ ਸਾਲੋਂ ਸਾਲ ਨਿਕਲ ਜਾਂਦੇ ਆ। ਹੁਣ ਤੁਸੀਂ ਮਰਡਰ ਕੇਸ, ਰੇਪ ਕੇਸ ਦੇਖੋਗੇ, ਕਈ ਵਾਰ ਦਸ ਦਸ, ਵੀਹ ਵੀਹ, ਤੀਹ ਤੀਹ ਬੰਦਿਆਂ ਦੀ ਵਿਟਨੈਸ ਲਗਾ ਦਿੰਦੇ ਆ। ਹੁਣ ਕੋਰਟ ਦੇ ਉੱਤੇ ਵੀ ਇੰਨਾ ਬਰਡਨ ਹੈ, ਕੋਰਟ ਵੀ ਇਨਸਾਨ ਹੀ ਹੈ, ਜੱਜ ਵੀ ਇੱਕ ਇਨਸਾਨ ਹੀ ਹੈ, ਤੇ ਅਗਲੇ ਦੇ ਕੋਰਟ 'ਚ ਸੌ ਸੌ ਕੇਸ ਲੱਗੇ, ਉਹ ਕਿੱਦਾਂ ਕੰਮ ਕਰੇਗਾ? ਤੇ ਅਲਟੀਮੇਟਲੀ ਇੱਕ ਦਿਨ 'ਚ ਇੱਕ ਦੀ ਵਿਟਨੈਸ ਹੋਈ, ਦੂਜੇ ਦਿਨ ਦੂਜੇ ਦੀ ਵੀ, ਇੱਕ ਦਿਨ 'ਚ ਪੂਰੀ ਨਹੀਂ, ਫਿਰ ਅਗਲੀ ਡੇਟ ਤੇ ਵਿਟਨੈਸ ਹੋਈ, ਫਿਰ ਕ੍ਰਾਸ ਐਗਜ਼ਾਮੀਨੇਸ਼ਨ ਹੋਇਆ, ਕਰਦੇ ਕਰਦੇ ਸਾਲੋਂ ਸਾਲ ਲੱਗ ਜਾਂਦੇ। ਤੇ ਸਫਰ ਕੌਣ ਕਰਦਾ ਹੈ? ਜਿਹੜਾ ਬੰਦਾ ਨਜਾਇਜ਼ ਫਸਿਆ ਹੁੰਦਾ ਹੈ, ਜਿਹੜਾ ਫਸਿਆ ਹੁੰਦਾ ਹੈ, ਉਹਨੂੰ ਕੋਰਟ 'ਚ ਵੀ ਸਾਬਿਤ ਕਰਨਾ ਹੈ, ਉਹਨੂੰ ਦੁਨੀਆ 'ਚ ਵੀ ਸਾਬਿਤ ਕਰਨਾ ਹੈ ਕਿ ਮੈਂ ਨਹੀਂ ਕੀਤਾ।
ਜਿਹੜਾ ਕੇਸ 'ਚ ਹੈ।
ਤੇ ਜੇ ਉਹ ਕਰ ਵੀ ਦਿੰਦਾ ਹੈ, ਤੇ ਤੁਸੀਂ ਬਿਲਕੁਲ ਸਹੀ ਗੱਲ ਕੀਤੀ, ਲੋਕ ਕਹਿੰਦੇ ਯਾਰ ਇਹਦਾ ਪੈਸਾ ਚੜ ਗਿਆ ਹੋਣਾ ਹੈ, ਜਾਂ ਆਪਸ ਸੈਟਿੰਗ ਹੋਣੀ ਹੋ ਗਈ ਹੋਣੀ ਹੈ, ਜਾਂ ਹੋ ਸਕਦਾ ਬੰਦਾ ਬਚ ਗਿਆ ਹੋਵੇ, ਵਧੀਆ ਵਕੀਲ ਕਰਕੇ ਕੇਸ ਨਿਕਾਲ ਗਿਆ।
ਕੀਤਾ ਤੇ ਇਹਨੇ ਹੋਣਾ ਹੀ ਹੈ।
ਪਰ ਸੱਚਾਈ ਬੰਦਾ ਨਹੀਂ ਦੱਸ ਪਾਉਂਦਾ, ਉਹਨੂੰ ਆਪ ਆਪ ਹੀ ਪਤਾ ਹੁੰਦਾ ਹੈ। ਇੱਕ ਕਹਿੰਦੇ ਆ ਨਾ ਕਿ ਦੋਨੋਂ ਸਾਈਡ ਨੂੰ ਪਤਾ ਹੁੰਦਾ ਸੱਚਾਈ ਕੀ ਹੈ, ਕੋਰਟ ਨੂੰ ਦੇਖਣਾ ਪੈਂਦਾ ਤੇ ਕੋਰਟ ਨੂੰ ਦੇਖਣ ਨੂੰ ਟਾਈਮ ਲੱਗਦਾ।
ਹੁਣ ਇੱਕ ਐਗਜ਼ਾਮਪਲ ਇਹੀ ਹੈ ਕਿ ਕਾਫੀ ਸਾਲ ਪਹਿਲਾਂ ਇੱਕ ਦਿੱਲੀ 'ਚ ਹੋਇਆ ਸੀਗਾ ਇੱਕ ਮੁੰਡੇ ਦਾ, ਉਹਨੇ ਰੈੱਡ ਲਾਈਟ ਤੇ ਕੁਝ ਮੁੰਡ ਕੁੜੀ ਨੂੰ ਕੁਝ ਕਿਹਾ ਸੀ, ਜਦ ਕਿ ਉਹਨੇ ਕਿਹਾ ਵੀ ਨਹੀਂ ਸੀਗਾ, ਉੱਤੇ ਐਲੀਗੇਸ਼ਨ ਲਗਾ ਦਿੱਤੇ ਗਏ ਸੀ।
ਹੂੰ ਬਿਲਕੁਲ।
ਕਿੰਨੇ ਸਾਲਾਂ ਬਾਅਦ ਜਾ ਕੇ ਉਹਦਾ ਕੇਸ ਸਾਹਮਣੇ ਆਇਆ ਕਿ ਨਹੀਂ, ਉਹ ਮੁੰਡਾ ਹਾਂ, ਮੁੰਡੇ ਨੇ ਕੁਝ ਕੀਤਾ ਹੀ ਨਹੀਂ।
ਮੁੰਡਾ ਇਨੋਸੈਂਟ ਸੀਗਾ। ਬਿਲਕੁਲ ਸਹੀ ਗੱਲ।
ਪਰ ਹੁਣ ਕੀ ਫਾਇਦਾ ਰਿਹਾ, ਉਹ ਵਿਚਾਰਾ ਕਿੰਨੇ ਸਾਲ ਤੱਕ ਭੁਗਤਦਾ ਹੀ ਰਿਹਾ।
ਕੋਈ ਫਾਇਦਾ ਨਹੀਂ। ਜਿਹੜਾ ਟਾਈਮ ਉਹਦਾ ਨਿਕਲ ਗਿਆ, ਜਿਹੜੀ ਉਹਦੀ ਬਦਨਾਮੀ ਹੋ ਗਈ, ਜਿਹੜਾ ਟਾਈਮ ਉਹ ਮੂੰਹ ਛੁਪਾਉਂਦਾ ਰਿਹਾ, ਜਿਹੜੇ ਟਾਈਮ ਉਹਦੇ ਦੋਸਤ ਮਿੱਤਰ ਛੁੱਟ ਗਏ ਹੋਣੇ, ਉਹ ਟਾਈਮ ਵਾਪਸ ਨਹੀਂ ਆ ਸਕਦਾ, ਉਹ ਕੰਪਨਸੇਟ ਵੀ ਨਹੀਂ ਹੋ ਸਕਦਾ। ਬੜੀ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜੇ ਅੱਜ ਕੋਈ ਕੁੜੀ ਇਲਜ਼ਾਮ ਲਾ ਦੇ ਤੇ ਕੁੜੀ ਦਾ ਇਲਜ਼ਾਮ ਪ੍ਰੂਫ ਹੋ ਜੇ, ਸਾਡੇ ਲਾਅ 'ਚ ਪ੍ਰੋਵੀਜ਼ਨ ਵੀ ਹੈ ਸਜ਼ਾ ਦੇ ਨਾਲ ਉਹ ਕੁੜੀ ਨੂੰ ਕੰਪਨਸੇਟ ਵੀ ਕਰੋ, ਪਰ ਮੁੰਡੇ ਲਈ ਕੋਈ ਪ੍ਰੋਵੀਜ਼ਨ ਨਹੀਂ ਹੈ ਕਿ ਗਲਤ ਕੀਤਾ ਤਾਂ ਉਹਨੂੰ ਕੰਪਨਸੇਟ ਕਰੋ। ਤੇ ਮੁੰਡਿਆਂ ਲਈ ਥੋੜੀ ਜਿਹੀ ਪ੍ਰੋਬਲਮ ਤਾਂ ਹੈਗੀ ਹੈ। ਤੇ ਸਭ ਤੋਂ ਗਲਤ ਗੱਲ ਇਹ, ਜਿਹੜੀ ਕੁੜੀ ਇਹ ਫਾਲਸ ਕੇਸ ਪਾਉਂਦੀ, ਉਹ ਇਹ ਨਹੀਂ ਸਮਝਦੀ ਕਿ ਕੱਲ ਜਿਹੜਾ ਜੈਨੂਇਨ ਕੇਸ ਆਏਗਾ ਉਹਨਾਂ ਦੀ ਕੀ ਗਲਤੀ ਸੀ। ਕਿਉਂਕਿ ਅੱਜ ਦੇ ਟਾਈਮ 'ਚ ਜੇ ਕੋਈ ਸਾਨੂੰ ਸੁਣਨ ਨੂੰ ਆਉਂਦਾ ਨਾ ਰੇਪ ਹੈ, ਜਾਂ ਮੇਰੇ ਕੋਲ ਕੋਈ ਕਲਾਇੰਟ ਦਾ ਰੇਪ ਹੈ, ਮੈਂ ਪਹਿਲਾਂ ਕਲੀਅਰ ਕੱਟ ਪੁੱਛਦਾ ਕਿ ਕੰਸੈਂਟ ਨਾਲ ਪਹਿਲਾਂ ਕੋਈ ਰਿਲੇਸ਼ਨ ਸੀਗਾ? ਤੇ ਤੁਸੀਂ ਮੰਨੋਗੇ ਸੱਤਰ ਪਰਸੈਂਟ ਕੇਸ ਜਿਹੜੇ ਰੇਪ ਦੇ ਇਸ ਟਾਈਮ ਫਾਈਲ ਹੋ ਰਹੇ ਆ, ਉਹ ਇਹੀ ਹੋ ਰਿਹਾ ਕਿ ਹਾਂ, ਮੇਰਾ ਪਹਿਲਾਂ ਰਿਲੇਸ਼ਨ ਸੀਗਾ। ਆਹ ਚੀਜ਼ ਖੁਦ ਵੀ ਸਾਨੂੰ ਸਮਝਣਾ ਚਾਹੀਦਾ ਕਿ ਕੋਈ ਮਜ਼ਾਕ ਜਾਂ ਕੋਈ ਛੋਟੀ ਮੋਟੀ ਚੀਜ਼ ਨਹੀਂ ਹੈ। ਬੜਾ ਅਨਫੋਰਚੂਨੇਟਲੀ ਇਹ ਸੀਨ ਹੈ ਕਿ ਆਪਾਂ ਕੋਰਟਸ ਨਾਲ ਆਲਮੋਸਟ ਰੋਜ਼ ਦੇਖਦੇ ਹਾਂ ਤੇ ਹਰ ਥਾਣੇ 'ਚ ਦੇਖਦੇ ਹਾਂ ਕਿ ਕੰਪਲੇਂਟਸ ਆਉਂਦੀਆਂ ਕੁੜੀਆਂ ਦੀ, ਪਹਿਲਾਂ ਅਫੇਅਰ ਚੱਲਿਆ, ਬੜੇ ਸਾਲ ਤੱਕ ਨਾਲ ਰਹੇ, ਜਦ ਤੱਕ ਸਭ ਕੁਝ ਠੀਕ ਸੀ, ਠੀਕ ਹੈ। ਤੇ ਇੱਕ ਹਿਊਮਨ ਨੇਚਰ ਆਪਾਂ ਕਹਿੰਦੇ ਹਰ ਕਿਸੇ ਦੀ ਕਿਸੇ ਨਾਲ ਲੜਾਈ ਹੋ ਸਕਦੀ ਹੈ, ਤੇ ਕਿਸੇ ਰੀਜ਼ਨ ਨਾਲ ਲੜਾਈ ਕਰਕੇ ਲੜਕਾ ਕਹਿੰਦਾ ਮੈਂ ਨਹੀਂ ਨਾਲ ਨਾਲ ਰਹਿਣਾ ਚਾਹੁੰਦਾ, ਤੇ ਕੁੜੀਆਂ ਪੁਲਿਸ ਸਟੇਸ਼ਨ ਜਾ ਕੇ ਮੁੰਡੇ ਦੇ ਅਗੇਂਸਟ ਰੇਪ ਦਾ ਕੇਸ ਕਰ ਦਿੰਦੀ ਹੈ। ਬੜੇ ਸਾਲ ਤੱਕ ਬਹੁਤ ਲੜਕੇ ਇਹੋ ਜਿਹੇ ਵੀ ਹੈ ਜਿਹੜੇ ਰੇਪ ਕੇਸ 'ਚ ਕੋਰਟਾਂ 'ਚ ਧੱਕੇ ਖਾ ਕੇ ਜੇਲ੍ਹਾਂ 'ਚ ਗਏ ਵੀ ਹੈ। ਪਰ ਹੁਣ ਬਹੁਤ ਵਧੀਆ ਗੱਲ ਹੈ ਕਿ ਆਲਮੋਸਟ ਹਰ ਸਟੇਟ ਨੇ, ਇਨਕਲੂਡਿੰਗ ਆਪਣੀ ਆਨਰੇਬਲ ਸੁਪਰੀਮ ਕੋਰਟ ਨੇ, ਬਹੁਤ ਸਾਰੀ ਵਧੀਆ ਵਧੀਆ ਜਜਮੈਂਟਸ ਦਿੱਤੀ ਜਿਨ੍ਹਾਂ ਨੇ ਕਲੀਅਰ ਕੱਟ ਕਿਹਾ ਹੈ ਕਿ ਜੀ ਜੇ ਤੁਹਾਡਾ ਕੰਸੈਂਟ ਸੀਗਾ, ਜੇ ਤੁਸੀਂ ਨਾਲ ਰਹੇ ਹੋ ਤੇ ਵਿਦ ਫਿਊਚਰ ਤੁਹਾਡਾ ਰਿਲੇਸ਼ਨਸ਼ਿਪ ਫੇਲ ਹੋ ਜਾਂਦਾ ਹੈ ਕਿਸੇ ਰੀਜ਼ਨ ਤੋਂ, ਤਾਂ ਉਹ ਰੇਪ ਨਹੀਂ ਹੈ। ਕਿ ਤੁਸੀਂ ਲੜਕੀਆਂ ਹੋ, ਅਠਾਰਾਂ ਸਾਲ ਸੇ ਵੱਡੀ ਹੋ, ਤੁਹਾਨੂੰ ਸਭ ਹਰ ਗੱਲ ਪਤਾ ਹੈ, ਰਿਲੇਸ਼ਨ ਪਤਾ ਹੈ, ਜ਼ਿੰਦਗੀ ਦੇ ਬਾਰੇ ਪਤਾ ਹੈ, ਤੇ ਤੁਸੀਂ ਡਿਸੀਜਨ ਮੇਕਿੰਗ ਆਪਣੀ ਰੱਖ ਸਕਦੇ ਹੋ। ਜੇ ਕੱਲ ਕਿਸੇ ਰੀਜ਼ਨ ਤੋਂ ਬੀਇੰਗ ਅ ਹਿਊਮਨ ਤੁਹਾਡੇ ਆਪਸ ਚ ਕੋਈ ਲੜਾਈ ਜਾਂ ਭੇਦਭਾਵ ਭੇਦਭਾਵ ਆ ਜਾਂਦਾ ਹੈ, ਫਿਰ ਉਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਕੱਲ ਜਾ ਕੇ ਇਹ ਬੋਲੋ ਕਿ ਜੀ ਮੇਰਾ ਤਾਂ ਰੇਪ ਕੀਤਾ ਗਿਆ ਸੀ। ਇਸ ਕਰਕੇ ਹੁਣ ਬਹੁਤ ਘੱਟ ਹੋ ਗਿਆ ਇਹੋ ਜਿਹੇ ਕੇਸਿਸ ਜੇ ਵੱਧ ਰਹੇ ਆ, ਐਲੀਗੇਸ਼ਨਸ ਲੱਗਦੀਆਂ ਨੇ। ਸਭ ਤੋਂ ਬੁਰੀ ਗੱਲ ਆਪਣੇ ਲਾਅ 'ਚ, ਬੁਰੀ ਨਹੀਂ ਕਵਾਂਗੇ, ਪ੍ਰੋਸੀਜਰਲ ਡਿਫਿਕਲਟੀ ਜਿਹੜੀ ਆਉਂਦੀ ਹੈ, ਉਹ ਸਭ ਤੋਂ ਜ਼ਿਆਦਾ ਇਹ ਹੈ ਕਿ ਐਫ ਆਈ ਆਰ ਹੋ ਜਾਂਦੀ ਹੈ, ਲੜਕੇ ਨੂੰ ਆਪਣਾ ਸੱਚ ਦੱਸਣ ਲਈ ਸਾਲੋਂ ਸਾਲ ਧੱਕੇ ਖਾਣੇ ਪੈਂਦੇ ਕੋਰਟ 'ਚ। ਉਹਦੇ ਕਰਕੇ ਉਹਦੀ ਯੰਗ ਏਜ ਜਾਂਦੀ ਹੈ, ਉਹਦੇ ਕਰਕੇ ਉਹਦਾ ਸਮਾਜ 'ਚ ਇੱਕ ਨਾਂ ਖਰਾਬ ਹੁੰਦਾ, ਕਿਉਂਕਿ ਕਿਸੇ ਤੇ ਕੋਈ ਰੇਪ ਦਾ ਕੇਸ ਲੱਗਿਆ ਹੋਵੇ, ਕੋਈ ਉਹਨੂੰ ਘਰ ਬਿਠਾ ਕੇ ਰਾਜ਼ੀ ਨਹੀਂ, ਕੋਈ ਉਹਨੂੰ ਆਪਣੇ ਨਾਲ ਦੋਸਤਾਂ ਨਾਲ, ਆਪਣੀ ਭੈਣ ਭਰਾ ਨਾਲ ਬਿਠਾ ਕੇ ਰਾਜ਼ੀ ਨਹੀਂ ਹੈ। ਤੇ ਜਿਹੜਾ ਉਹ ਜੇ ਕਲੰਕ ਲੱਗਦਾ ਨਾ, ਉਹ ਬੰਦੇ ਨੂੰ ਖਾ ਜਾਂਦਾ ਉਹ। ਤੇ ਹੁਣ ਇਹ ਹੈ ਕਿ ਚਲੋ ਸੁਪਰੀਮ ਕੋਰਟ ਨੇ ਹੁਣ ਇੱਕ ਨਵੀਂ ਜਜਮੈਂਟ ਵੀ ਆਈ ਸੀ, ਕਹਿੰਦੇ ਜੇ ਤੁਸੀਂ ਲਿਵ ਇਨ 'ਚ ਵੀ ਰਹਿ ਰਹੇ ਹੋ, ਉਹ ਤੋਂ ਛੇ ਮਹੀਨੇ ਤੋਂ ਉੱਪਰ ਰਹਿ ਰਹੇ ਹੋ, ਤਾਂ ਤੁਸੀਂ ਰੇਪ ਐਲੀਗੇਸ਼ਨ ਬਾਅਦ 'ਚ ਨਹੀਂ ਲਾ ਸਕਦੇ।
ਪਰ ਕਹਿੰਦੇ ਨਾ ਇੱਕ ਹਾਲੇ ਕਈ ਲੂਪ ਹੋਲਸ ਹੁੰਦੇ ਲਾਅ 'ਚ, ਉਸ 'ਚ ਇੱਕ ਲੂਪ ਹੋਲ ਇਹ ਹੈ ਕਿ ਮੁੰਡਿਆਂ ਦੀ ਸੁਣਵਾਈ ਬਹੁਤ ਘੱਟ ਹੁੰਦੀ ਹੈ ਤੇ ਆਪਣੀ ਗੱਲ ਰੱਖਦੇ ਰੱਖਦੇ ਸਾਲੋਂ ਸਾਲ ਹੋ ਜਾਂਦੇ, ਤੇ ਇਹੋ ਜਿਹਾ ਇਰਰਿਪੇਅਰੇਬਲ ਲਾਸ ਹੁੰਦਾ ਹੈ ਕਿ ਮੁੜ ਕੇ ਉਹ ਬੰਦਾ ਉਹ ਲਾਸ ਨੂੰ ਕਵਰ ਕਰ ਹੀ ਨਹੀਂ।
ਹੁਣ ਕਾਫੀ ਕੇਸਿਸ ਸਾਡੇ ਕੋਲ ਵੀ ਆਉਂਦੇ, ਅਸੀਂ ਵੀ ਦੇਖਦੇ ਹਾਂ, ਤੁਹਾਡੇ ਕੋਲ ਵੀ ਆਉਂਦੇ ਹੋਣਗੇ, ਜਿਹਦੇ ਕਿ ਵਿੱਚ ਕੋਈ ਕੇਸ ਲੱਗਦਾ, ਉਹ ਕੇਸ ਪੰਦਰਾਂ ਵੀਹ ਸਾਲ ਨਿਕਲ ਜਾਂਦਾ। ਇੱਕ ਤਾਂ ਬੰਦੇ ਦਾ ਫਿਊਚਰ ਵੀ ਗਿਆ, ਉਮਰ ਵੀ ਗਈ। ਉਸ ਤੋਂ ਬਾਅਦ ਜਦੋਂ ਬੰਦਾ ਬਾਹਰ ਆਉਂਦਾ ਹੈ, ਭਾਵੇਂ ਉਹ ਕੇਸ ਜਿੱਤ ਵੀ ਗਿਆ ਹੋਵੇ, ਭਾਵੇਂ ਉੱਤੇ ਕੋਈ ਐਲੀਗੇਸ਼ਨ ਨਾ ਵੀ ਲੱਗਾ, ਪਰ ਲੋਕੀ ਫੇਰ ਵੀ ਉਹਨੂੰ ਗਲਤ ਤਰੀਕੇ ਨਾਲ ਦੇਖਦੇ ਆ, ਕਿਉਂਕਿ ਉਹਦੀ ਉਹ ਬਣ ਜਾਂਦੀ ਹੈ ਕਿ ਹਾਂ ਵੀ ਇਹਨੇ ਰੇਪ ਕੀਤਾ ਸੀ, ਕੀ ਪਤਾ ਪੈਸਾ ਚੜ੍ਹ ਕੇ ਨਾ ਬਾਹਰ ਆਇਆ ਹੋਵੇ।
ਬਿਲਕੁਲ ਸਹੀ ਗੱਲ।
ਇੱਕ ਉਹ ਬੰਦੇ ਦਾ ਫਿਊਚਰ ਕੀ, ਉਹਦੀ ਪੂਰੀ ਲਾਈਫ ਖਰਾਬ ਕਰ ਦਿੱਤੀ ਜਾਂਦੀ ਹੈ ਆਹ ਚੀਜ਼ ਨੂੰ ਲੈ ਕੇ।
ਮੈਂ ਉਹੀ ਕਿਹਾ ਨਾ ਕਿ ਸਾਡੇ ਲਾਅ 'ਚ ਕੀ ਹੈ, ਸਾਡੇ ਲਾਅ 'ਚ ਜਿਹੜਾ ਪ੍ਰੋਸੀਜਰ ਹੈ ਨਾ, ਉਹ ਬਹੁਤ ਲੰਬਾ ਹੈ, ਜਿਹਨੂੰ ਤੁਸੀਂ ਬੜੀ ਵਾਰ ਫਿਲਮ 'ਚ ਵੀ ਸੁਣਿਆ ਹੈ, ਲੋਕਾਂ ਦਾ ਵੀ ਸੁਣਿਆ ਹੈ ਕਿ ਕਚਹਿਰੀਆਂ ਦੇ ਧੱਕੇ ਖਾ ਕੇ ਥੱਕ ਗਏ, ਤਾਰੀਖ ਪੇ ਤਾਰੀਖ। ਉਹ ਸੱਚਾਈ ਹੈ, ਕਿਉਂਕਿ ਸਾਡਾ ਜਿਹੜਾ ਕਨਸਟੀਟਿਊਸ਼ਨ ਆ, ਉਹ ਇੱਕ ਪਾਰਟਿਕੂਲਰ ਰਾਈਟ ਦਿੰਦਾ ਹੈ, ਆਡੀ ਆਲਟਰਮ ਪੈਟਰਮ, ਇੱਕ ਲੈਟਿਨ ਵਰਡ ਹੈ ਜਿਹੜਾ ਕਿ ਮਤਲਬ ਹੈ ਓਪਰਚੁਨਿਟੀ ਆਫ ਬੀਇੰਗ ਹਰਡ, ਕਿ ਕਿਸੇ ਨੂੰ ਵੀ ਸੁਣੇ ਬਿਨਾ ਉਹਦੇ ਤੇ ਕੋਈ ਵੀ ਐਲੀਗੇਸ਼ਨ ਨਹੀਂ ਲਗਾਈ ਜਾਏਗੀ, ਉਹਨੂੰ ਸੁਣੇ ਬਿਨਾ ਉਸ ਤੋਂ ਕੋਈ ਉਹਨੂੰ ਕੋਈ ਵੀ ਸਜ਼ਾ ਨਹੀਂ ਦਿੱਤੀ ਜਾਏਗੀ। ਤੇ ਉਹ ਸੁਣਨ ਲਈ ਜਿਹੜਾ ਟਾਈਮ ਲੱਗਦਾ ਨਾ, ਦੋਨੋਂ ਧਿਰਾਂ ਦੀ ਗੱਲ ਰੱਖਣ ਲਈ, ਦੋਨੋਂ ਪਾਰਟੀਆਂ ਦੀ ਗੱਲ ਰੱਖਣ ਲਈ ਜੋ ਟਾਈਮ ਲੱਗਦਾ, ਉਹ ਟਾਈਮ ਕਈ ਵਾਰ ਸਾਲੋਂ ਸਾਲ ਨਿਕਲ ਜਾਂਦੇ ਆ। ਹੁਣ ਤੁਸੀਂ ਮਰਡਰ ਕੇਸ, ਰੇਪ ਕੇਸ ਦੇਖੋਗੇ, ਕਈ ਵਾਰ ਦਸ ਦਸ, ਵੀਹ ਵੀਹ, ਤੀਹ ਤੀਹ ਬੰਦਿਆਂ ਦੀ ਵਿਟਨੈਸ ਲਗਾ ਦਿੰਦੇ ਆ। ਹੁਣ ਕੋਰਟ ਦੇ ਉੱਤੇ ਵੀ ਇੰਨਾ ਬਰਡਨ ਹੈ, ਕੋਰਟ ਵੀ ਇਨਸਾਨ ਹੀ ਹੈ, ਜੱਜ ਵੀ ਇੱਕ ਇਨਸਾਨ ਹੀ ਹੈ, ਤੇ ਅਗਲੇ ਦੇ ਕੋਰਟ 'ਚ ਸੌ ਸੌ ਕੇਸ ਲੱਗੇ, ਉਹ ਕਿੱਦਾਂ ਕੰਮ ਕਰੇਗਾ? ਤੇ ਅਲਟੀਮੇਟਲੀ ਇੱਕ ਦਿਨ 'ਚ ਇੱਕ ਦੀ ਵਿਟਨੈਸ ਹੋਈ, ਦੂਜੇ ਦਿਨ ਦੂਜੇ ਦੀ ਵੀ, ਇੱਕ ਦਿਨ 'ਚ ਪੂਰੀ ਨਹੀਂ, ਫਿਰ ਅਗਲੀ ਡੇਟ ਤੇ ਵਿਟਨੈਸ ਹੋਈ, ਫਿਰ ਕ੍ਰਾਸ ਐਗਜ਼ਾਮੀਨੇਸ਼ਨ ਹੋਇਆ, ਕਰਦੇ ਕਰਦੇ ਸਾਲੋਂ ਸਾਲ ਲੱਗ ਜਾਂਦੇ। ਤੇ ਸਫਰ ਕੌਣ ਕਰਦਾ ਹੈ? ਜਿਹੜਾ ਬੰਦਾ ਨਜਾਇਜ਼ ਫਸਿਆ ਹੁੰਦਾ ਹੈ।
ਕੇਸ 'ਚ ਹੈ।
ਜਿਹੜਾ ਫਸਿਆ ਹੁੰਦਾ ਹੈ, ਉਹਨੂੰ ਕੋਰਟ 'ਚ ਵੀ ਸਾਬਿਤ ਕਰਨਾ ਹੈ, ਉਹਨੂੰ ਦੁਨੀਆ 'ਚ ਵੀ ਸਾਬਿਤ ਕਰਨਾ ਹੈ ਕਿ ਮੈਂ ਨਹੀਂ ਕੀਤਾ। ਤੇ ਜੇ ਉਹ ਕਰ ਵੀ ਦਿੰਦਾ ਹੈ, ਤੇ ਤੁਸੀਂ ਬਿਲਕੁਲ ਸਹੀ ਗੱਲ ਕੀਤੀ, ਲੋਕ ਕਹਿੰਦੇ ਯਾਰ ਇਹਦਾ ਪੈਸਾ ਚੜ ਗਿਆ ਹੋਣਾ ਹੈ, ਜਾਂ ਆਪਸ ਸੈਟਿੰਗ ਹੋਣੀ ਹੋ ਗਈ ਹੋਣੀ ਹੈ, ਜਾਂ ਹੋ ਸਕਦਾ ਹੈ ਬੰਦਾ ਬਚ ਗਿਆ ਹੋਵੇ, ਵਧੀਆ ਵਕੀਲ ਕਰਕੇ ਕੇਸ ਨਿਕਾਲ ਗਿਆ।
ਕੀਤਾ ਤੇ ਇਹਨੇ ਹੋਣਾ ਹੀ ਹੈ।
ਪਰ ਸੱਚਾਈ ਬੰਦਾ ਨਹੀਂ ਦੱਸ ਪਾਉਂਦਾ, ਉਹਨੂੰ ਆਪ ਆਪ ਹੀ ਪਤਾ ਹੁੰਦਾ ਹੈ। ਇੱਕ ਕਹਿੰਦੇ ਆ ਨਾ ਕਿ ਦੋਨੋਂ ਸਾਈਡ ਨੂੰ ਪਤਾ ਹੁੰਦਾ ਸੱਚਾਈ ਕੀ ਹੈ, ਕੋਰਟ ਨੂੰ ਦੇਖਣਾ ਪੈਂਦਾ ਤੇ ਕੋਰਟ ਨੂੰ ਦੇਖਣ ਨੂੰ ਟਾਈਮ ਲੱਗਦਾ।
ਹੁਣ ਇੱਕ ਐਗਜ਼ਾਮਪਲ ਇਹੀ ਹੈ ਕਿ ਕਾਫੀ ਸਾਲ ਪਹਿਲਾਂ ਇੱਕ ਦਿੱਲੀ 'ਚ ਹੋਇਆ ਸੀਗਾ ਇੱਕ ਮੁੰਡੇ ਦਾ, ਉਹਨੇ ਰੈੱਡ ਲਾਈਟ ਤੇ ਕੁਝ ਮੁੰਡ ਕੁੜੀ ਨੂੰ ਕੁਝ ਕਿਹਾ ਸੀ, ਜਦ ਕਿ ਉਹਨੇ ਕਿਹਾ ਵੀ ਨਹੀਂ ਸੀਗਾ, ਉੱਤੇ ਐਲੀਗੇਸ਼ਨ ਲਗਾ ਦਿੱਤੇ ਗਏ ਸੀ।
ਬਿਲਕੁਲ
ਕਿੰਨੇ ਸਾਲਾਂ ਬਾਅਦ ਜਾ ਕੇ ਉਹਦਾ ਕੇਸ ਸਾਹਮਣੇ ਆਇਆ ਕਿ ਨਹੀਂ, ਉਹ ਮੁੰਡਾ ਹਾਂ, ਮੁੰਡੇ ਨੇ ਕੁਝ ਕੀਤਾ ਹੀ ਨਹੀਂ।
ਮੁੰਡਾ ਇਨੋਸੈਂਟ। ਬਿਲਕੁਲ ਸਹੀ ਗੱਲ।
ਪਰ ਹੁਣ ਕੀ ਫਾਇਦਾ ਰਿਹਾ, ਉਹ ਕਿੰਨੇ ਸਾਲ ਤੱਕ ਭੁਗਤਦਾ ਹੀ ਰਿਹਾ।
ਕੋਈ ਫਾਇਦਾ ਨਹੀਂ। ਜਿਹੜਾ ਟਾਈਮ ਉਹਦਾ ਨਿਕਲ ਗਿਆ, ਜਿਹੜੀ ਉਹਦੀ ਬਦਨਾਮੀ ਹੋ ਗਈ, ਜਿਹੜਾ ਟਾਈਮ ਉਹ ਮੂੰਹ ਛੁਪਾਉਂਦਾ ਰਿਹਾ, ਜਿਹੜੇ ਟਾਈਮ ਉਹਦੇ ਦੋਸਤ ਮਿੱਤਰ ਛੁੱਟ ਗਏ ਹੋਣੇ, ਉਹ ਟਾਈਮ ਵਾਪਸ ਨਹੀਂ ਆ ਸਕਦਾ, ਉਹ ਕੰਪਨਸੇਟ ਵੀ ਨਹੀਂ ਹੋ ਸਕਦਾ। ਬੜੀ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜੇ ਅੱਜ ਕੋਈ ਕੁੜੀ ਇਲਜ਼ਾਮ ਲਾ ਦੇ ਤੇ ਕੁੜੀ ਦਾ ਇਲਜ਼ਾਮ ਪ੍ਰੂਫ ਹੋ ਜੇ, ਸਾਡੇ ਲਾਅ 'ਚ ਪ੍ਰੋਵੀਜ਼ਨ ਵੀ ਹੈ, ਸਜ਼ਾ ਦੇ ਨਾਲ ਉਹ ਕੁੜੀ ਨੂੰ ਕੰਪਨਸੇਟ ਵੀ ਕਰੋ। ਪਰ ਮੁੰਡੇ ਲਈ ਕੋਈ ਪ੍ਰੋਵੀਜ਼ਨ ਨਹੀਂ ਹੈ ਕਿ ਗਲਤ ਕੀਤਾ ਤਾਂ ਉਹਨੂੰ ਕੰਪਨਸੇਟ ਕਰੋ। ਤੇ ਮੁੰਡਿਆਂ ਲਈ ਥੋੜੀ ਜਿਹੀ ਪ੍ਰੋਬਲਮ ਤਾਂ ਹੈਗੀ ਹੈ। ਤੇ ਸਭ ਤੋਂ ਗਲਤ ਗੱਲ ਇਹ, ਜਿਹੜੀ ਕੁੜੀ ਇਹ ਫਾਲਸ ਕੇਸ ਪਾਉਂਦੀ, ਉਹ ਇਹ ਨਹੀਂ ਸਮਝਦੀ ਕਿ ਕੱਲ ਜਿਹੜਾ ਜੈਨੂਇਨ ਕੇਸ ਆਏਗਾ, ਉਹਨਾਂ ਦੀ ਕੀ ਗਲਤੀ ਸੀ। ਕਿਉਂਕਿ ਅੱਜ ਦੇ ਟਾਈਮ 'ਚ ਜੇ ਕੋਈ ਸਾਨੂੰ ਸੁਣਨ ਨੂੰ ਆਉਂਦਾ ਨਾ ਰੇਪ ਹੈ, ਜਾਂ ਮੇਰੇ ਕੋਲ ਕੋਈ ਕਲਾਇੰਟ ਦਾ ਰੇਪ ਹੈ, ਮੈਂ ਪਹਿਲਾਂ ਕਲੀਅਰ ਕੱਟ ਪੁੱਛਦਾ ਕਿ ਕੰਸੈਂਟ ਨਾਲ ਪਹਿਲਾਂ ਕੋਈ ਰਿਲੇਸ਼ਨ ਸੀਗਾ? ਤੇ ਤੁਸੀਂ ਮੰਨੋਗੇ ਸੱਤਰ ਪਰਸੈਂਟ ਕੇਸ ਜਿਹੜੇ ਰੇਪ ਦੇ ਇਸ ਟਾਈਮ ਫਾਈਲ ਹੋ ਰਹੇ ਆ, ਉਹ ਇਹੀ ਹੋ ਰਿਹਾ ਕਿ ਹਾਂ, ਮੇਰਾ ਪਹਿਲਾਂ ਰਿਲੇਸ਼ਨ ਸੀਗਾ। ਆਹ ਚੀਜ਼ ਖੁਦ ਵੀ ਸਾਨੂੰ ਸਮਝਣਾ ਚਾਹੀਦਾ ਕਿ ਕੋਈ ਮਜ਼ਾਕ ਜਾਂ ਕੋਈ ਛੋਟੀ ਮੋਟੀ ਚੀਜ਼ ਨਹੀਂ ਹੈ, ਇਸ 'ਚ ਜ਼ਿੰਦਗੀਆਂ ਲੋਕਾਂ ਦੀ ਨਿਕਲ ਜਾਂਦੀ ਹੈ।